ਚੱਲ ਪੁੱਤ, ਜਲਦੀ ਜਲਦੀ ਨਾ ਤੁਸੀਂ ਠੀਕ ਹੋ ਜਾਓ, ਮੈਡਮ ਆ ਗਏ ਤੁਹਾਡੇ, ਠੀਕ ਆ? ਚੱਲ ਮੇਰਾ ਪੁੱਤ।
ਲੀਨ।
ਦੀਦੀ, ਲੀਨ ਨਾ ਕਹੋ, ਖੁਸ਼ੀ ਕਹੋ, ਤੁਹਾਨੂੰ ਪਤਾ ਭਾਜੀ ਵੀ ਇੱਥੇ ਆ।
ਖੁਸ਼ੀ, ਜਲਦੀ ਠੀਕ ਹੋ ਜਾ ਤੂੰ, ਮੰਮਾ ਨਾਲ ਘੁੰਮਣ ਜਾਵਾਂਗੇ ਆਪਾਂ, ਠੀਕ ਹੈ? ਖੁਸ਼ੀ, ਦੇਖ ਨਾ, ਮੰਮਾ ਆ ਗਈ ਤੇਰੀ, ਦੇਖ ਨਾ ਖੁਸ਼ੀ।
ਦੀਦੀ।
ਹਾਂ।
ਤੁਸੀਂ ਨਾ ਸਿਰਫ ਇਹਨੂੰ ਟੀਚਰ ਹੋਣ ਦਾ ਅਹਿਸਾਸ ਕਰਾਓ, ਮੰਮਾ ਨਾ ਕਹੋ, ਕਿਉਂਕਿ ਤੁਹਾਨੂੰ ਵੀ ਪਤਾ ਵਾ ਭਾਜੀ ਨੇ ਤੁਹਾਡੀ ਇਹ ਗੱਲ ਸੁਣ ਲਈ ਨਾ, ਬਾਅਦ 'ਚ ਫਿਰ ਇੱਥੇ ਕਲੇਸ਼ ਹੋਊਗਾ। ਇਹਦੇ ਵੱਲ ਹੀ ਧਿਆਨ ਥੋੜ੍ਹਾ ਜਿਹਾ ਕਰ ਲਓ, ਇੱਦਾਂ ਨਾ ਕਹੋ ਬਾਰ-ਬਾਰ। ਸਿਰਫ ਤੁਹਾਨੂੰ ਟੀਚਰ ਤੌਰ 'ਤੇ ਸੱਦਿਆ ਕਿ ਠੀਕ ਹੋ ਜੇ, ਕਿਉਂਕਿ ਤੁਹਾਨੂੰ ਬਾਰ-ਬਾਰ ਯਾਦ ਕਰਦੀ ਹੈ, ਇਸ ਕਰਕੇ ਸਿਰਫ ਟੀਚਰ ਹੋਣ ਤੱਕ ਹੀ ਰਿਹੋ ਇਹਦੇ ਨਾਲ।
ਸਿਮਰਤ, ਤੂੰ ਵੀ ਤਾਂ ਸਮਝਣਾ, ਮੈਂ ਇੱਕ ਮਾਂ ਹਾਂ ਉਹਦੀ, ਕਿੱਦਾਂ ਆਪਣੇ ਅਰਮਾਨ ਅੰਦਰ ਦੱਬੇ ਰਹਿਣ ਦੇਵਾਂ? ਚੱਲ ਮੈਂ ਕੋਸ਼ਿਸ਼ ਕਰਾਂਗੀ। ਖੁਸ਼ੀ।
ਦੀਦੀ, ਅੱਜ ਆ ਕੇ ਤੁਸੀਂ ਇੱਥੇ ਆਪਣਾ ਹੱਕ ਜਤਾਉਂਦੇ ਜੇ, ਤੁਸੀਂ ਕਹਿੰਦੇ ਜੇ ਕਿ ਮੈਂ ਇਹਦੀ ਮਾਂ ਵਾਂ, ਪਰ ਵੇਖੋ ਆਪਣੇ ਸਾਰਿਆਂ ਦੀ ਕੀਤੀਆਂ ਨੇ ਬੱਚੇ ਗਾੜੀ ਆਉਂਦੀਆਂ। ਅੱਜ ਬੱਚਾ ਇਸ ਹਾਲਾਤ 'ਚ ਵਾ, ਤੁਹਾਨੂੰ ਸਿਰਫ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ ਇੱਕ ਡਾਕਟਰ ਦੀ ਕਿ ਤੁਸੀਂ ਬੱਚੇ ਨੂੰ ਸਿਰਫ ਠੀਕ ਕਰਨਾ ਵਾ, ਇਹ ਤੇ ਮਾਂ ਬਣਨ ਦਾ ਆਪਣਾ ਹੱਕ ਨਾ ਜਤਾਓ। ਦੀਦੀ, ਪਿੱਛੇ ਤੁਸੀਂ ਨਾ ਬਹੁਤ ਗਲਤੀਆਂ ਕਰ ਚੁੱਕੇ ਜੇ, ਹੁਣ ਇਹ ਗਲਤੀ ਨੂੰ ਮੌਕਾ ਨਾ ਦਿਓ, ਬਸ ਜਿਹੜਾ ਕੰਮ ਆਏ ਨਾ ਕਰਨ ਸਿਰਫ ਉਹੀ ਕਰਿਓ।
ਸਿਮਰਤ, ਮੈਨੂੰ ਬਾਰ ਬਾਰ ਇੱਕੋ ਗੱਲ ਨਾ ਕਰ। ਮੈਨੂੰ ਪਤਾ ਹੈ, ਮੈਨੂੰ ਹੁਣ ਇਸ ਘਰ ਵਿੱਚੋਂ ਉਹ ਖੁਸ਼ੀਆਂ, ਮੈਨੂੰ ਅ- ਆਪਣਾਪਨ ਉਹ ਨਹੀਂ ਮਿਲਣਾ ਹੈਗਾ। ਮੈਂ ਤਾਂ ਪਾਗਲ ਹੈਗੀ ਸੀ ਜਿਹੜੀ ਕਿਸੇ ਪਿੱਛੇ ਲੱਗ ਕੇ, ਕਿਸੇ ਦੀਆਂ ਯਾਦਾਂ ਵਿੱਚ ਖੋ ਕੇ ਆਪਣੀ ਬੇਟੀ ਨੂੰ ਮੈਂ ਸਜ਼ਾ ਦੇ ਦਿੱਤੀ, ਇਹਨੂੰ ਛੱਡ ਕੇ ਚਲ ਗਈ। ਦੇਖ ਸਿਮਰਤ, ਇੰਨਾ ਤਾਂ ਮੈਨੂੰ ਹੁਣ ਪਤਾ ਲੱਗ ਹੀ ਗਿਆ ਹੈ। ਮੈਂ ਜਦੋਂ ਆਈ ਹਾਂ ਤੇ ਸੁੱਖ ਮੇਰੇ ਨਾਲ ਕਿੱਦਾਂ ਬੋਲਿਆ, ਹੁਣ ਤਾਂ ਹੈ ਹੀ ਨਹੀਂ ਬਿਲਕੁਲ ਵੀ, ਉਹਦੇ ਮਨ 'ਚ ਕੁਛ ਨਹੀਂ ਹੈ ਮੇਰੇ ਵਾਸਤੇ। ਤੇ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੇਰੀ ਹੁਣ ਕੋਈ ਵੀ ਮੇਰੇ ਕੋਲ ਕੋਈ ਗਲਤੀ ਨਾ ਹੋਵੇ ਜਿੱਥੋਂ ਫੇਰ ਸੁੱਖ ਤੁਹਾਨੂੰ ਬੋਲੇ ਜਾਂ ਮੈਨੂੰ ਬੋਲੇ। ਮੈਂ ਹੁਣ ਬਸ ਬੇਟੀ ਵਾਸਤੇ ਆਈ ਹਾਂ ਇੱਥੇ ਤੇ ਮੈਂ ਬੜੀ ਖੁਸ਼ ਹਾਂ। ਮੰਨੇਗੀ ਤੂੰ ਕਿ ਮੇਰੀ ਬੇਟੀ ਨੂੰ, ਲੀਨ ਨੂੰ ਨਹੀਂ, ਖੁਸ਼ੀ ਨੂੰ ਉਹ ਸਭ ਖੁਸ਼ੀਆਂ ਮਿਲਦੀਆਂ ਪਈਆਂ ਨੇ, ਬਹੁਤ ਵਧੀਆ ਪਰਵਰਿਸ਼ ਹੋ ਰਹੀ ਉਹਦੀ। ਸੁੱਖ ਨੇ ਆਪਾਂ ਆਪਣਾ ਸੁੱਖ ਨੇ ਆਪਣਾ ਇੱਕ ਇੱਕ ਵਾਅਦਾ ਪੂਰਾ ਕੀਤਾ ਹੈ, ਜੋ ਜੋ ਉਹਨੇ ਕਿਹਾ ਸੀ। ਮੈਂ ਹੀ ਬੇਵਕੂਫ ਸੀ ਜਿਹੜੀਆਂ ਕਿਸੇ ਦੀਆਂ ਗਲਤੀਆਂ, ਜਿਵੇਂ ਅਰਜਨ ਦੀਆਂ ਤੇ ਆਪਣੀਆਂ ਗਲਤੀਆਂ ਕਰਕੇ ਇਹਨੂੰ ਛੱਡ ਕੇ ਚਲ ਗਈ ਸੀ। ਤੂੰ ਸਿਮਰਤ ਪਰੇਸ਼ਾਨ ਨਾ ਹੋ, ਤੈਨੂੰ ਹੁਣ ਮੇਰੇ ਕਰਕੇ ਨਾ, ਕਿਸੇ ਵੀ ਮੇਰੀ ਗਲਤੀ ਕਰਕੇ ਸੁੱਖ ਕੋਈ ਵੀ ਗੱਲ ਨਹੀਂ ਸੁਣਨੀ ਪਏਗੀ। ਤੇ ਮੈਂ ਨਾ ਬਸ ਇੱਧਰ ਨੂੰ ਠੀਕ ਕਰਨੀ ਆਈ ਹਾਂ, ਇਹ ਬਸ ਇੱਕ ਵਾਰੀ ਠੀਕ ਹੋ ਜੇ ਤੇ ਮੈਂ ਵਾਪਸ ਕਦੀ ਮੁੜ ਕੇ ਨਹੀਂ ਦੇਖਾਂਗੀ, ਤੂੰ ਫਿਕਰ ਨਾ ਕਰ।
ਨਹੀਂ ਨਹੀਂ ਦੀਦੀ, ਅਸੀਂ ਤੇ ਆਪ ਚਾਹੁੰਦੇ ਹਾਂ ਕਿ ਤੁਹਾਡਾ ਘਰ ਵਸ ਜੇ, ਸਭ ਕੁਝ ਪਹਿਲਾਂ ਵਾਂਗੂ ਤੁਹਾਡੀ ਜ਼ਿੰਦਗੀ ਸਹੀ ਹੋ ਜੇ, ਪਰ ਹੁਣ ਅਸੀਂ ਇਹ 'ਚ ਕੀ ਕਰ ਸਕਦੇ ਹਾਂ।
ਨਹੀਂ ਸਿਮਰਤ, ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ। ਮੈਂ ਬਸ ਜਿਹੜੇ ਕੰਮ ਆਈ ਹਾਂ ਨਾ, ਮੈਂ ਉਹ ਕੰਮ ਕਰਕੇ ਚੱਲ ਜਾਣਾ ਮੈਂ, ਤੂੰ ਫਿਕਰ ਨਾ ਕਰ।
ਤੁਸੀਂ ਕਿੱਥੋਂ ਆਏ ਜੀ ਮਾਸੀ ਜੀ?
ਮੈਂ ਕਿੱਥੋਂ ਆਉਣਾ, ਮੈਂ ਤਾਂ ਬਾਹਰ ਗਈ ਸੀ ਕਿਤੇ ਕੰਮ ਤੇ ਵੇਖਿਆ ਤਾਂ ਮੈਂ ਨਾ, ਮਾਂ ਮਾਂ ਹੀ ਹੁੰਦੀ ਆ। ਕਿੱਦਾਂ ਗੋਦੀ 'ਚ ਪਾ ਕੇ ਉਹਨੂੰ ਕਿੱਦਾਂ ਪਿਆਰ ਨਾਲ ਦਈਏ ਸਾਂਭਣ।
ਵੇਖਾਂ ਤੇ
ਵੇਖ, ਉਹ ਕੰਮ ਤੂੰ ਥੋੜਾ ਕਰ ਸਕਦਾ ਹੈ ਜੋ ਮਾਵਾਂ ਨੇ ਕਰ ਲੈਣਾ ਹੁੰਦਾ ਵਾ।
ਮਾਸੀ ਜੀ, ਮੇਰੀ ਗੱਲ ਸੁਣੋ।
ਮੇਰੀ ਸੁਣ ਗੱਲ ਪਹਿਲੇ ਤੂੰ ਸੁੱਖ, ਆਪਣੀਆਂ ਤੋਂ ਬਾਅਦ ਚੋਂ ਕਰ ਲਈ। ਵੇਖ, ਕਹਿੰਦੇ ਨਾ ਮਾਂ ਘਰ ਚ ਆ ਜੇ ਨਾ ਜਦੋਂ, ਤੇ ਬੱਚਾ ਆਪਣੇ ਆਪ ਠੀਕ ਹੋਣਾ ਸ਼ੁਰੂ ਹੋ ਜਾਂਦਾ ਵਾ। ਵੇਖ ਲਾ, ਹਜੇ ਦੋ ਘੜੀਆਂ ਹੀ ਹੋਈਆਂ ਉਹਨੂੰ ਆਈ ਨੂੰ ਤੇ ਬੱਚੇ 'ਚ ਇੰਪਰੂਵਮੈਂਟ ਵੇਖ ਲਾ, ਥੋੜਾ ਬਹੁਤਾ ਨਾ ਕੁਛ ਨਾ ਕੁਛ ਖਾਣ ਲੱਗ ਪਈ ਆ। ਨਹੀਂ ਤੇ ਤੈਨੂੰ ਪਤਾ ਹੀ ਆ, ਦੋ ਤਿੰਨ ਦਿਨ ਹੋ ਗਏ ਕੁੜੀ ਨੇ ਮੂੰਹ 'ਚ ਕੁਛ ਪਾ ਕੇ ਨਹੀਂ ਵੇਖਿਆ।
ਮਾਸੀ ਜੀ, ਮੇਰੀ ਗੱਲ ਸੁਣੋ, ਇਹ ਡਰਾਮੇ ਕਰਨ ਦੀ ਆ, ਚਰਿੱਤਰ ਕਰਨ ਦੀ ਆ। ਉਦੋਂ ਕਿੱਥੇ ਸੀ ਇਹਦਾ ਪਿਆਰ? ਉਦੋਂ ਇਹਦੀ ਮਮਤਾ ਕਿੱਥੇ ਗਈ ਸੀ? ਜਦੋਂ ਨਿੱਕੀ ਜਿਹੀ ਨੂੰ ਛੱਡ ਕੇ ਤੇ ਬਾਹਰ ਭੱਜ ਗਈ ਸੀ, ਉਦੋਂ ਇਹਨੂੰ ਕੁਝ ਨਹੀਂ ਦਿਖਿਆ। ਚਾਰ
ਵੇਖ ਸੁੱਖ, ਮੈਂ ਤੇਰੀ ਗੱਲ ਇੱਥੇ ਫੇਰ ਟੋਕਣ ਲੱਗੀ ਆਂ। ਉਦੋਂ ਟਾਈਮ ਹੋਰ ਸੀ, ਹੁਣ ਟਾਈਮ ਹੋਰ ਆ। ਉਦੋਂ ਉਹ ਆਪ ਹੀ ਨਹੀਂ ਨੋਰਮਲ ਹੈਗੀ, ਉਹਨੂੰ ਪਤਾ ਹੀ ਨਹੀਂ ਉਹ ਕੀ ਕਰਨ ਦੀ ਤੇ ਕੀ ਨਹੀਂ। ਬਾਰ-ਬਾਰ ਉਹਨਾਂ ਗੱਲਾਂ ਦਾ ਨਾ ਕੋਈ ਫਾਇਦਾ ਨਹੀਂ ਹੈਗਾ ਕਰਨ ਦਾ।
ਮਾਸੀ, ਮੇਰੀ ਗੱਲ ਸੁਣੋ, ਸਿਰਫ ਮੈਂ ਟੀਚਰ ਕਰਕੇ ਲੈ ਆਇਆ ਵਾਂ, ਮੈਂ ਆਪਣੀ ਘਰ ਦੀ ਕਰਕੇ ਨਹੀਂ ਲੈ ਆਇਆ ਇਹਨੂੰ, ਠੀਕ ਆ? ਜਦੋਂ ਮੇਰੀ ਕੁੜੀ ਠੀਕ ਹੁੰਦੀ ਖੁਸ਼ੀ, ਇਹਨੂੰ ਕਹੋ ਆਪਣਾ ਨਸ ਰਸਤਾ ਨਾ ਜਿਹੜਾ ਨਾਪਦੀ ਹੋਵੇ ਸਿੱਧਾ ਆਪਣੇ ਵਾਂਗੂ। ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਨਾ ਚਾਹੁੰਦਾ ਤੁਹਾਡੇ ਨਾਲ।
ਕੀ ਕਵਾਂ ਤੈਨੂੰ ਹੁਣ ਮੈਂ ਸੁੱਖ, ਕਿਤੇ ਨਾ ਕਿਤੇ ਨਾ ਆਪਣੀ ਜਗ੍ਹਾ ਤੂੰ ਵੀ ਸਹੀ ਆ, ਗਲਤ ਨਹੀਂ ਆ। ਤੂੰ ਜਿਸ ਤਰ੍ਹਾਂ ਦਾ ਹਰਪ੍ਰੀਤ ਨੂੰ ਵੇਖਿਆ ਨਾ, ਉਦਾਂ ਦਾ ਹੀ ਤੂੰ ਉਹਦੇ ਆਪਣੇ ਮਨ 'ਚ ਨਾ ਉਹਦੀ ਛਵੀ ਬਣਾ ਲਈ ਆ। ਕਹਿੰਦੇ ਹੁੰਦੇ ਨਾ, ਜਿਹੋ ਜਿਹਾ ਵੇਖੋ ਤੇ ਉਹੋ ਜਿਹਾ ਫਿਰ ਹੁੰਦਾ ਨਾ। ਪਰ ਸਾਨੂੰ ਪਤਾ ਨਾ, ਅਸੀਂ ਹਰਪ੍ਰੀਤ ਨੂੰ ਸ਼ੁਰੂ ਤੋਂ ਵੇਖਿਆ ਵਾ, ਉਹ ਇਸ ਤਰ੍ਹਾਂ ਦੀ ਨਹੀਂ ਹੈਗੀ। ਤੇਰੇ ਮਨ 'ਚ ਜਿਹੜੀ ਇਹ ਗਲਤ ਫਹਿਮੀ ਨਾ, ਜਲਦੀ ਤੋਂ ਜਲਦੀ ਕੱਢਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਤੇ ਨਿਕਲੇਗੀ ਵੀ ਜ਼ਰੂਰ। ਕਹਿੰਦੇ ਨਾ, ਦੁੱਖ ਵੇਖਣ ਤੋਂ ਬਾਅਦ ਜੇ ਸੁੱਖ ਆ ਜੇ ਤੇ ਵਧੀਆ ਹੁੰਦਾ ਵਾ। ਦੁੱਖ ਤੇ ਮੇਰੀ ਸਿਮਰਤ ਨੇ ਵੀ ਬੜੇ ਵੇਖੇ ਆ। ਬੇਸ਼ੱਕ ਉਹਦੀ ਮਾਮੀ ਨੇ ਉਹਨੂੰ ਧੱਕਿਆਂ ਜੋਗੀ ਛੱਡਿਆ ਸੀ, ਬੜੇ ਉਹਦੇ ਨਾਲ ਅਤਿਆਚਾਰ ਕੀਤੇ ਸੀ, ਪਰ ਹਰਪ੍ਰੀਤ ਹਰਪ੍ਰੀਤ ਨੇ ਉਦੋਂ ਵੀ ਉਹਦਾ ਸਾਥ ਦਿੱਤਾ ਸੀਗਾ, ਬਹੁਤ ਸਾਥ ਦਿੱਤਾ ਸੀ। ਉਹ ਕਹਿੰਦੇ ਹੁੰਦੇ ਨਾ, ਜਦੋਂ ਕੋਈ ਸੱਟ ਲੱਗਦੀ ਹੈ ਨਾ ਤੇ ਉਹਦਾ ਤੇ ਬੰਦਾ ਇਲਾਜ ਕਰਾ ਲੈਂਦਾ, ਸਰੀਰਕ ਸੱਟ ਜਦੋਂ ਲੱਗਦੀ ਨਾ, ਤੇ ਜਦੋਂ ਕੋਈ ਦਿਮਾਗ ਤੇ ਸੱਟ ਲੱਗਦੀ ਨਾ, ਡਿਪਰੈਸ਼ਨ 'ਚ ਜਦੋਂ ਕੋਈ ਜਾਂਦਾ ਨਾ ਬੰਦਾ, ਤੇ ਉਹਨੂੰ ਇਲਾਜ ਕਰਾਉਣ ਦੀ ਬਜਾਏ ਨਾ ਪਾਗਲਪਨ ਦਾ ਨਾਂ ਦੇ ਦਿੱਤਾ ਜਾਂਦਾ ਕਿ ਇਹ ਪਾਗਲ ਆ, ਇਹ ਸਾਡੇ ਵਰਗੇ ਲੋਕਾਂ ਦੇ ਵਿੱਚ ਨਾ ਰਹਿਣ ਲਾਇਕ ਨਹੀਂ ਹੈਗਾ। ਕਿਉਂ? ਇਲਾਜ ਕਰਾ ਕੇ ਉਹਨੂੰ ਵੀ ਆਪਾਂ ਆਪਣੇ ਵਰਗਾ ਫਿਰ ਤੋਂ ਬਣਾ ਸਕਦੇ ਆ, ਪਰ ਨਹੀਂ, ਇਹ ਗਲਤ ਫਹਿਮੀ ਨਾ ਸੁੱਖ ਦੇ ਵਿੱਚ ਵੀ ਆ। ਮੈਂ ਤੇ ਨਾ ਵਾਹਿਗੁਰੂ ਅੱਗੇ ਅਰਦਾਸ ਕਰਦੀ ਆ ਕਿ ਸੁੱਖ ਵੀ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਅਪਣਾਵੇ, ਹਰਪ੍ਰੀਤ ਨੂੰ ਅਪਣਾਵੇ। ਜੇ ਉਹ ਬਗਾਨੀ ਧੀ ਨੂੰ ਅਪਣਾ ਸਕਦਾ ਵਾ, ਖੁਸ਼ੀ ਨੂੰ ਅਪਣਾ ਸਕਦਾ ਵਾ, ਤੇ ਹਰਪ੍ਰੀਤ ਫਿਰ ਉਹਦੀ ਆਪਣੀ ਵਾਈਫ ਆ। ਉਸ ਦਿਨ ਦੀ ਨਾ ਮੈਨੂੰ ਹਮੇਸ਼ਾ ਉਡੀਕ ਰਹੂਗੀ ਜਿੱਦਣ ਸੁੱਖ ਤੇ ਹਰਪ੍ਰੀਤ ਦੋਵੇਂ ਜਦੋਂ ਇੱਕ ਹੋ ਜਾਣਗੇ। ਖੁਸ਼ੀ ਠੀਕ ਆ ਬਾਬੂ ਹੁਣ? ਕਿੱਦਾਂ ਹੁਣ ਖਾਧਾ ਕੁਛ ਨੇ?
ਹਾਂਜੀ ਹਾਂਜੀ ਮੰਮੀ, ਤੁਹਾਨੂੰ ਪਤਾ ਨਾ ਦੋ ਤਿੰਨ ਦਿਨ ਤੋਂ ਕੁਝ ਖਾਧਾ ਨਹੀਂ ਤੇ ਅੱਜ ਵੇਖੋ ਦੀਦੀ ਦਾ ਤੋਂ ਖਾ ਵੀ ਲਿਆ।
ਚੱਲ ਵਧੀਆ ਫਿਰ ਤੇ।
ਮਾਸੀ ਹੁਣ ਇਹ ਠੀਕ।
ਬਸ ਹਰਪ੍ਰੀਤ, ਮੈਨੂੰ ਬੁਲਾਉਣ ਦੀ ਲੋੜ ਨਹੀਂ। ਜਿਹੜੀ ਜ਼ਿੰਮੇਵਾਰੀ ਤੇ ਤੂੰ ਆਈ ਆ ਨਾ, ਉਹ ਜ਼ਿੰਮੇਵਾਰੀ ਨਿਭਾ ਬਸ। ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ, ਨਾ ਮੈਂ ਤੇਰੀ ਕੋਈ ਮਾਸੀ ਆ। ਬੱਚੀ ਜਾਗਣ ਦੀ ਆ, ਐਵੇਂ ਉੱਤੇ ਗਲਤ ਇੰਪ੍ਰੈਸ਼ਨ ਪਊਗਾ। ਤੂੰ ਮੈਨੂੰ ਨਾ ਹੀ ਬੁਲਾ ਤੇ ਚੰਗੀ ਗੱਲ ਆ।
ਮਾਸੀ ਕਹਿਣ 'ਚ ਕੀ ਹਰਜ ਹੈ?
ਬਸ ਹਰਪ੍ਰੀਤ, ਮੈਂ ਜੋ ਕਹਿਣਾ ਸੀ ਨਾ ਕਹਿ ਤਾ। ਤੇ ਬਾਕੀ ਸਿਮਰਤ, ਤੂੰ ਵੀ ਥੋੜਾ ਜਿਹਾ ਨਾ ਲਿਮਟ 'ਚ ਰਹਿ। ਤੈਨੂੰ ਪਤਾ ਸੁੱਖ ਉੱਥੇ ਖੜਾ ਨਾ ਹੁਣੇ ਤੁਹਾਨੂੰ ਦੋਨਾਂ ਨੂੰ ਦੇਖਦਾ ਪਿਆ ਸੀ। ਐਵੇਂ ਨਾ ਉਹਦੇ ਮਨ 'ਚ ਕੋਈ ਵਹਿਮ ਆ ਜਾਏ ਕਿ ਸ਼ਾਇਦ ਇਹ ਸਾਡੀ ਚਾਲ ਆ ਕੋਈ, ਆਪਾਂ ਨਾ ਗਲਤ ਫਹਿਮੀ ਦਾ ਐਵੇਂ ਸ਼ਿਕਾਰ ਹੋ ਜਾਈਏ, ਸੁੱਖ ਦੇ ਮਨ 'ਚੋਂ ਸਾਡੇ ਵਾਸਤੇ ਨਾ ਐਵੇਂ ਕੋਈ ਗਲਤ ਫਹਿਮੀ ਹੋ ਜੇ। ਤੇ ਇਸ ਕਰਕੇ ਨਾ ਤੂੰ ਲਿਮਟ 'ਚ ਰਹਿ ਬਸ। ਆਪਾਂ ਕੁੜੀ ਕਰਕੇ ਇੱਥੇ ਆ, ਸਮਝ ਲੱਗੀ ਨਾ? ਹਰਪ੍ਰੀਤ ਕਰਕੇ ਨਹੀਂ।
ਹਾਂਜੀ ਮੰਮੀ।
ਮਾਸੀ, ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਸੁੱਖ ਮੇਰੇ ਤੋਂ ਨਾਰਾਜ਼ ਨਾ ਹੋਵੇ, ਤੁਹਾਨੂੰ ਕੁਝ ਕਵੇ ਨਾ ਮੇਰੇ ਕਰਕੇ। ਤੇ ਮੈਨੂੰ
ਹਰਪ੍ਰੀਤ, ਜ਼ਿਆਦਾ ਨਾ ਬਹਿਸ, ਕੁੜੀ ਸਾਰਾ ਸਮਝਦੀ ਆ, ਕੀ ਸੋਚੂਗੀ ਕਿ ਕਿਉਂ ਇਸ ਤਰ੍ਹਾਂ ਕਰਦੇ ਪਏ ਆ।
ਹਾਂ ਹਾਂਜੀ ਹਾਂਜੀ ਦੀਦੀ, ਕੋਈ ਨਾ ਆਪਾਂ ਇਸ ਚੀਜ਼ 'ਚ ਬਾਅਦ 'ਚ ਗੱਲ ਕਰਾਂਗੇ, ਹਨਾ ਪੁੱਤ?
ਕੋਈ ਨਹੀਂ, ਮੈਂ ਧਿਆਨ ਰੱਖਾਂਗੀ।
ਹਾਂ।
ਹੋਰ ਖੇਲ ਲੈ, ਹੋਰ ਹੋਰ ਖੇਲ ਲੈ, ਹੋਰ ਹੈਂ, ਹੋਰ ਖੇਲ ਲੈ, ਹੋਰ ਖੇਲ ਲੈ।
ਇਹ ਕਰਨੀ ਤੂੰ ਥੱਲੇ ਲਾ ਮੇਰੀ ਕੁੜੀ ਨੂੰ, ਉਹਨੂੰ ਘੁਮਾ ਘੁਮਾ ਕੇ ਐ ਕਰਨ ਦੀ, ਉਹਨੂੰ ਸੁੱਟਣਾ ਹੀ ਆਪ ਤੂੰ ਜਿੱਦਾਂ ਮਰਜ਼ੀ ਡਿੱਗ ਨਾ ਡਿੱਗ, ਲੱਗੀ ਸਮਝ? ਜਿਹੜਾ ਤੈਨੂੰ ਕੰਮ ਕਰਨ ਵਾਸਤੇ ਇੱਥੇ ਲਿਆਂਦਾ ਨਾ, ਸਿਰਫ ਉਹ ਕੰਮ ਕਰ।
ਉਹੀ ਕਰਦੀ ਪਈ ਆ। ਬੱਚੇ ਨੂੰ ਤੁਸੀਂ ਬੈੱਡ ਤੇ ਹੀ ਰਹਿਣ ਦੋਗੇ ਤੇ ਕਿੱਦਾਂ ਐਕਟਿਵ ਹੋਏਗਾ? ਹੁਣ ਤੁਹਾਡੇ ਸਾਹਮਣੇ ਦੇਖੋ ਕਿੰਨੀ ਇੰਪਰੂਵਮੈਂਟ ਹੋਈ ਹੈ, ਖਾ ਪੀ ਰਹੀ ਹੈ, ਖੇਲ ਰਹੀ ਹੈ। ਇਹ ਐਕਟੀਵਿਟੀ ਵੀ ਬੱਚੇ ਲਈ ਜ਼ਰੂਰੀ ਹੁੰਦੀਆਂ ਨੇ।
ਤੂੰ ਜ਼ਿਆਦਾ ਡਰਾਮੇ ਨਾ ਕਰ, ਲੱਗੀ ਸਮਝ? ਉਹ ਚ ਕਿੰਨੀ ਵੀਕਨੈਸ ਆ ਕੁੜੀ ਦੇ ਵਿੱਚ, ਤੈਨੂੰ ਨਹੀਂ ਦੀਦਾ? ਉਹ ਠੀਕ ਆ, ਤੈਨੂੰ ਵੇਖ ਕੇ ਨਿਆਣਾ ਦਿਮਾਗ ਦੇ ਵਿੱਚੋਂ ਗੱਲ ਛੱਡ ਕੇ ਤੇ ਤੇਰੇ ਨਾਲ ਖੇਡਣ ਲੱਗ ਪਿਆ ਮਾਸਾ। ਤੂੰ ਜ਼ਿਆਦਾ ਨਾ ਇਹਦੇ ਨਾਲ ਘੁਲ ਮਿਲਣਾ। ਟੀਚਰ ਬਣ ਕੇ ਆਈ ਨਾ, ਟੀਚਰ ਬਣ, ਮਾਂ ਬਣਦਾ ਨਾ ਡਰਾਮਾ ਨਾ ਕਰ।
ਨਹੀਂ, ਮੈਨੂੰ ਕੁਝ ਨਹੀਂ ਕਹੋ।
ਓਕੇ, ਨਹੀਂ ਕਹਿੰਦਾ। ਮੇਰੀ ਗੱਲ ਸੁਣ ਪੁੱਤ, ਆਪਾਂ ਨਾ ਸੋਹਣੇ ਸਕੂਲ ਪਾਵਾਂਗੇ, ਵੱਡੇ ਸਕੂਲ ਪਾਵਾਂਗੇ। ਇਹ ਗੰਦੀ ਹੈ ਟੀਚਰ, ਆਪਾਂ ਸੋਹਣੀ ਟੀਚਰ ਕੋਲ ਜਾਵਾਂਗੇ, ਉਹਦੇ ਕੋਲ ਪੜਾਂਗੇ, ਠੀਕ ਆ? ਅੱਗੇ ਵੇਖ ਲੈ, ਇਦਾਂ ਦੀ ਟੀਚਰ ਲੱਭੀ ਸੀ ਤੇਰੇ ਸਕੂਲ 'ਚ, ਜਿਹੜੀ ਤੈਨੂੰ ਨਾ ਬਿਮਾਰ ਕਰਕੇ ਨਾ ਇੱਥੇ ਛੱਡ ਗਈ ਸੀ, ਠੀਕ ਆ? ਹੁਣ ਮੇਰਾ ਪੁੱਤ ਜਾਵਾਂਗੇ ਉੱਥੇ, ਉਹ ਆਪਣੀ ਨਵੀਂ ਟੀਚਰ ਨਾਲ ਖੇਡਿਆ ਕਿ ਨਹੀਂ। ਓਕੇ, ਚਲੋ ਆਪਾਂ ਬਾਹਰ ਜਾ ਕੇ ਖੇਡਦੇ ਹਾਂ।
ਹੱਦ ਹੁੰਦੀ ਹੈ ਵੈਸੇ ਕਿਸੇ ਚੀਜ਼ ਦੀ। ਮੈਂ ਕੀ ਕਰਦੀ ਪਈ ਆ? ਬੱਚੇ ਨਾਲ ਖੇਡਦੀ ਪਈ ਆ। ਇਹ ਵੀ ਚੀਜ਼ਾਂ ਤੇ ਜ਼ਰੂਰੀ ਨੇ। ਇੰਨੀ ਸਮਝ ਤੇ ਮੈਨੂੰ ਵੀ ਹੈਗੀ ਹੈ ਕਿ ਉਹਨੂੰ ਸੁੱਟ ਥੋੜੀ ਦੇਣਾ ਮੈਂ। ਮੰਨਿਆ ਮੈਂ ਹੁਣ ਉਹਨਾਂ ਜ਼ਿਆਦਾ ਟਾਈਮ ਨਹੀਂ ਰਹਿ ਸਕਦੀ, ਪਰ ਆਖਿਰ ਹੈ ਤਾਂ ਮੈਂ ਉਹਦੀ ਮਾਂ ਨਾ। ਇੱਕ ਅੱਧਾ ਦਿਨ ਮੈਂ ਹੋਰ ਦੇਖਣਾ ਹੈ। ਜੇ ਠੀਕ ਹੋ ਗਈ ਨਾ, ਭਾਵੇਂ ਮੈਂ ਸੁੱਤੀ ਪਈ ਕਿਉਂ ਨਾ ਛੱਡ ਕੇ ਚਲ ਜਾ। ਮੈਂ ਜਿਹੜੇ ਕੰਮ ਆਈ ਆ ਉਹੀ ਕੰਮ ਕਰਕੇ ਜਾਣਾ ਹੈ, ਤਾਂ ਕਿ ਮਾਸੀ ਜਾਂ ਸਿਮਰਤ ਦੇ ਪਿੱਠ ਨਾ ਲੱਗੇ।
ਮੈਨੂੰ ਮੈਨੂੰ ਮੈਮ ਕੋਲ ਜਾਓ।
ਮੈਮ ਕੋ ਜਾਣਾ ਵਾ? ਪਾਪਾ ਤਾਂ ਬਾਹਰ ਖੇਡਦੇ ਆ ਆਪਾਂ ਨਾਲ ਉੱਥੇ। ਮੇਰੀ ਗੱਲ 'ਚ ਗਰਾਊਂਡ 'ਚ ਜਾਵਾਂਗੇ, ਫੁੱਟਬਾਲ ਖੇਡਦੇ ਆ। ਮੈਡਮ ਕੋ ਨਹੀਂ ਜਾਣਾ, ਮੈਡਮ ਗੰਦੀ ਆ।
ਮੈਂ ਆਪਣੀ ਮੈਮ ਕੋ ਜਾਣਾ।
ਪਤਾ ਨਹੀਂ ਕੀ ਨਿਆਣੇ ਦੇ ਦਿਮਾਗ 'ਚ ਇਹਨੇ ਗੱਲਾਂ ਪਾਤੀਆਂ, ਇੱਕੋ ਗੱਲ ਨੂੰ ਨਿਆਣਾ ਬਾਰ-ਬਾਰ ਕਰੀ ਜਾਂਦਾ। ਚੱਲ ਆਪਾਂ ਗਰਾਊਂਡ 'ਚ ਜਾਂਦੇ, ਠੀਕ ਆ, ਉੱਥੇ ਖੇਡਦੇ ਆ। ਹਾਂਜੀ ਭਾਬੀ, ਦੱਸੋ।
ਤੁਸੀਂ ਲੀਨ ਨੂੰ ਇੱਦਾਂ ਬੁਲਾਇਆ ਜੇ ਬਾਹਰੋਂ?
ਗੱਲ ਸੁਣ ਭਾਬੀ, ਮੈਂ ਨਾ ਉਤੋਂ ਨਾ ਥੋੜੀ ਇਹਦੀ ਦੂਰੀ ਬਣਾ ਕੇ ਰੱਖਣਾ ਚਾਹੁੰਦਾ ਵਾਂ।
ਭਾਜੀ, ਤੁਸੀਂ ਨਾ ਕੁਝ ਵੀ ਕਰ ਲਓ, ਬੱਚਾ ਜੋ ਦੇਖਦਾ ਵਾ, ਬੱਚਾ ਜੋ ਮਹਿਸੂਸ ਕਰਦਾ ਵਾ, ਉਹਨੂੰ ਸਭ ਪਤਾ ਲੱਗਦਾ ਵਾ। ਜਿੱਦਾਂ ਮਰਜ਼ੀ ਆ ਭਾਜੀ, ਤੁਸੀਂ ਇਹ ਚੀਜ਼ ਨੂੰ ਨਾ ਜਿੰਨਾ ਮਰਜ਼ੀ ਝੁਠਲਾ ਲਓ, ਪਰ ਫਿਰ ਵੀ ਨਾ ਹਰਪ੍ਰੀਤ ਦੀਦੀ ਦੀ ਮਾਂ ਵਾ ਤੇ ਬੱਚੇ ਦੇ ਮਨ 'ਚ ਆ ਹੀ ਜਾਂਦਾ ਵਾ। ਜੋ ਪਿਆਰ ਬੱਚੇ ਦੇ ਨਾਲ ਹਰਪ੍ਰੀਤ ਦੀਦੀ ਨਾਲ ਨਾ, ਉਹ ਕਿਤੇ ਹੋਰ ਨਹੀਂ ਆ। ਤੁਹਾਨੂੰ ਕਿਉਂ ਨਹੀਂ ਸਮਝ ਲੱਗਦੀ? ਭਾਜੀ, ਸਿੰਪਲ ਜੀ ਗੱਲ ਆ, ਤੁਸੀਂ ਨਾ ਕੁਝ ਵੀ ਨਹੀਂ ਕਰ ਸਕਦੇ ਇਸ ਚੀਜ਼ 'ਚ। ਬੱਚਾ ਜੋ ਦੇਖਦਾ ਨਾ, ਜੋ ਬੱਚੇ ਨੂੰ ਮਹਿਸੂਸ ਹੁੰਦਾ, ਕਰਨਾ ਉਹਨੇ ਉਹੀ ਆ। ਤੁਹਾਨੂੰ ਲੱਗਦਾ ਵਾ ਕਿ ਹਰਪ੍ਰੀਤ ਦੀਦੀ ਤੈਨੂੰ ਦੂਰ ਰੱਖੂੰਗਾ, ਜ਼ਿਆਦਾ ਪਰੇਸ਼ਾਨ ਨਾ ਪੈਣ ਦਊਗਾ ਜਾਂ ਗੱਲ ਨਾ ਕਰਨ ਦਊਗਾ, ਸਭ ਕੁਝ ਸਹੀ ਹੋ ਜਾਊਗਾ, ਪਰ ਫਿਰ ਵੀ ਨਾ ਇੰਨੀ ਕੁ ਬੱਚੇ ਨੂੰ ਸਮਝ ਹੁੰਦੀ ਆ, ਉਹ ਲਈ ਕੀ ਚੰਗਾ ਕੀ ਮਾੜਾ, ਉਹਨਾਂ ਕੁ ਤੇ ਉਹਨੂੰ ਪਤਾ ਲੱਗਦਾ ਹੀ ਆ ਨਾ।
ਮੇਰੀ ਗੱਲ ਸੁਣ ਭਾਬੀ, ਤੇਰੇ ਸਾਹਮਣੇ ਨਿੱਕੀ ਹੁੰਦੀ ਨੂੰ ਕਿੱਦਾਂ ਧੱਕ ਕੇ ਗਈ ਸੀ। ਮੈਨੂੰ ਉਹ ਜੋ ਚੀਜ਼ਾਂ ਚੇਤੇ ਆਉਂਦੀਆਂ ਨਾ, ਮੇਰੇ ਨਹੀਂ ਗੱਲਾਂ ਦਿਮਾਗ 'ਚ ਜਾਂਦੀਆਂ।
ਭਾਜੀ, ਉਹ ਸਮਾਂ ਲੰਘ ਚੁੱਕਿਆ ਵਾ, ਤੁਸੀਂ ਅੱਜ 'ਚ ਜੀਓ। ਹਾਂ, ਉਦੋਂ ਮੈਂ ਮੰਨਦੀ ਸੀ ਤੇ ਨਹੀਂ ਹਾਲਤ ਠੀਕ ਸੀ, ਇਹਦੇ 'ਚ ਆਪਾਂ ਕਿਹਨੂੰ ਦੋਸ਼ ਦੇਈਏ? ਸਮਝ ਲਓ ਉਹ ਵੇਲਾ ਘੜੀ ਕੁਝ ਇਹੋ ਜਿਹਾ ਸੀ ਜਿਹੜਾ ਆਪਾਂ ਕੋਲ ਨਹੀਂ ਸਾਂਭਿਆ ਗਿਆ। ਭਾਜੀ, ਮੇਰੀ ਗੱਲ ਸੁਣੋ, ਹਰਪ੍ਰੀਤ ਦੀਦੀ ਨਾ ਤੁਹਾਨੂੰ ਲੱਗਦਾ ਵਾ ਜੇ ਇਸ ਹਾਲਾਤਾਂ 'ਚ ਚੱਲਣ ਦੇ ਨਾ, ਤੁਹਾਨੂੰ ਅੱਜ ਉਹ ਗਲਤ ਲੱਗਣ ਦੇ ਆ, ਪਰ ਤੁਹਾਨੂੰ ਪਤਾ ਜੇ ਵੇਖਿਆ ਜਾਵੇ ਨਾ ਪਿੱਛੇ ਜਾ ਕੇ, ਮਾਮੀ ਨੇ ਮੇਰੇ ਨਾਲ ਨਾ ਬੜਾ ਕੁਝ ਮਾੜਾ ਕੀਤਾ। ਇਹ ਮੈਨੂੰ ਪਤਾ ਮੈਂ ਆਪਣੇ ਦਿਲ ਤੇ ਕਿੱਦਾਂ ਜਰਦੀ ਰਹੀ ਆ, ਕੀ ਕੁਛ ਸਹਿੰਦੀ ਰਹੀ ਆ, ਪਰ ਫਿਰ ਵੀ ਨਾ ਹਰਪ੍ਰੀਤ ਦੀਦੀ ਨੇ ਨਾ ਕਦੀ ਅੱਜ ਤੱਕ ਮੇਰੇ ਨਾਲ ਮਾੜਾ ਨਹੀਂ ਕੀਤਾ। ਜੋ ਮਾਮੀ ਉਹਨਾਂ ਨੂੰ ਕਹਿੰਦੀ ਰਹੀ ਨਾ, ਉਹਨਾਂ ਦੇ ਸਾਹਮਣੇ ਜਿੱਦਾਂ ਮਰਜ਼ੀ ਉਹ ਵਿਖਾ ਦਿੰਦੇ ਹੁੰਦੇ ਸੀ ਕਿ ਹਾਂ ਮੈਂ ਸਿਮਰਤ ਨਾਲ ਬੜਾ ਮਾੜਾ ਕਰਦੀ, ਕੁਝ ਵੀ ਸਮਝ ਲਓ। ਪਰ ਫਿਰ ਵੀ ਨਾ ਇਹ ਮੈਨੂੰ ਪਤਾ ਨਾ ਉਹ ਮੇਰੀ ਭੈਣ ਆ, ਮੇਰੇ ਨਾਲ ਹੱਸੀ ਖੇਡੀ ਪਲੀ ਆ। ਮੈਨੂੰ ਪਤਾ ਵਾ ਉਹ ਬੜੇ ਨਰਮ ਦਿਲ ਦੇ ਜੇ। ਉਹ ਟਾਈਮ ਹੀ ਵੇਲਾ ਘੜੀ ਹੀ, ਚਲੋ ਜੋ ਲੰਘ ਗਿਆ ਸੋ ਲੰਘ ਗਿਆ, ਪਰ ਅੱਜ ਜੋ ਹੈਗਾ ਵਾ ਉਹਨੂੰ ਤਾਂ ਸਾਂਭੀਏ। ਕਿਤੇ ਨਾ ਕਿਤੇ ਨਾ ਇਹ ਰੱਬ ਦੀ ਵੀ ਰਜ਼ਾ ਵਾ, ਤੁਹਾਡਾ ਦੁਬਾਰਾ ਮਿਲਣਾ, ਲੀਨ ਦਾ ਉਹ ਸਕੂਲ ਜਾਣਾ, ਲੀਨ ਦਾ ਉਹਨਾਂ ਨੂੰ ਮਿਲਣਾ, ਸਭ ਕੁਝ ਨਾ ਇਹ ਲਿਖੀ ਆਈ ਆ। ਤੁਸੀਂ ਇਹ ਚੀਜ਼ ਨੂੰ ਝੁਠਲਾਓ ਨਾ ਭਾਜੀ।
ਭਾਬੀ, ਮੇਰੀ ਗੱਲ ਸੁਣ, ਤੂੰ ਬੱਚੀ ਹਾਂ, ਤੂੰ ਆਪਣੇ ਇਹਦੇ ਨਾਲ ਇਹਨੂੰ ਮੇਲਦੀ ਪਈ ਆ, ਤੂੰ ਨਿਆਣੀ ਹਾਂ। ਇਹ ਬੱਚੇ ਦਾ ਨਿੱਕੇ ਜਿਹੇ ਦਾ ਕੀ ਕਸੂਰ ਸੀ? ਸਿਰਫ ਮੈਂ ਜੋ ਕੁਛ ਸੋਚਦਾ ਨਾ, ਮੈਂ ਆਪਣੀ ਖੁਸ਼ੀ ਕਰਕੇ ਨਾ ਸੋਚਦਾ ਤੇ ਤਾਂ ਹੀ ਮੈਂ ਇੰਨੀ ਟੈਨਸ਼ਨ ਲੈਣ ਡਿਆ ਕਿ ਤਾਂ ਮੈਂ ਇੱਕ ਵਾਰੀ ਫੇਰ ਨਾ ਧੋਖਾ ਨਾ ਖਾ ਜਾ ਤੇ ਗਲਤੀ ਨਾ ਕਰ ਲਾਂ।
ਭਾਜੀ, ਬੱਚੇ ਕਿਸੇ ਦਾ ਕਸੂਰ ਨਹੀਂ ਹੁੰਦਾ ਕਿ ਮੇਰਾ ਕਸੂਰ ਹੀ ਕਿ ਮੇਰੀ ਚਾ ਮਾਂ ਚੱਲ ਵਸੀ ਜਾਂ ਮੇਰਾ ਪਿਓ ਨੇ ਮੈਨੂੰ ਸਾਂਭਿਆ ਨਹੀਂ ਜਾਂ ਮੇਰੀ ਦਾਦੀ ਨੇ ਮੇਰੀ ਮਾਮੀ ਵੱਲ ਮੈਨੂੰ ਕੱਢ ਦਿੱਤਾ। ਮੇਰਾ ਤਾਂ ਨਹੀਂ ਕਸੂਰ ਹੀ, ਮੈਂ ਵੀ ਇਹਦੇ ਕਿ ਜਿੱਡੀ ਹੋਊਂਗੀ ਜਦੋਂ ਮੈਨੂੰ ਵੀ ਕੁਝ ਪਤਾ ਨਹੀਂ ਲੱਗਣ ਦਿਆ। ਪਰ ਵੇਖੋ ਹਾਂ, ਤੁਸੀਂ ਤੇਰੇ ਸਿਰ ਤੇ ਜੇ ਨਾ, ਤੁਸੀਂ ਇਹਨੂੰ ਸਮਝਾਓ, ਤੁਹਾਡਾ ਬੱਚਾ ਵਾ। ਚਲੋ ਮੈਂ ਨਹੀਂ ਚਾਹੁੰਦੀ ਕਿ ਕਦੇ ਵੀ ਕਿਸੇ ਦਾ ਮਾਂ ਪਿਓ ਕਿਸੇ ਤੋਂ ਦੂਰ ਹੋਵੇ। ਜੋ ਦੁੱਖ ਮੈਂ ਵੇਖਿਆ ਨਾ ਭਾਜੀ, ਮੈਂ ਨਹੀਂ ਚਾਹੁੰਦੀ ਕਿ ਲੀਨ ਉਹ ਦੁੱਖ ਵੇਖੇ। ਜੇ ਅੱਜ ਉਹਦੀ ਮਾਂ ਉਹਦੇ ਕੋਲ ਵਾਪਸ ਆਈ ਆ ਨਾ, ਇਹ 'ਚ ਵੀ ਕੋਈ ਰੱਬ ਦੀ ਰਜ਼ਾ ਵਾ, ਤੇ ਤੁਸੀਂ ਕਿਉਂ ਨਹੀਂ ਇਹ ਚੀਜ਼ ਨੂੰ ਅਪਣਾ ਲੈਂਦੇ?
ਚੱਲ ਭਾਬੀ, ਸਾਰੀਆਂ ਗੱਲਾਂ ਛੱਡ, ਇਹਨੂੰ ਫੜ। ਮੈਨੂੰ ਨਾ ਥੋੜਾ ਟਾਈਮ ਦੇ ਸੋਚਣ ਦਾ ਕੀ ਕਰਨਾ ਕੀ ਨਹੀਂ ਕਰਨਾ, ਪਰ ਮੇਰੀ ਕੁੜੀ ਨੂੰ ਨਾ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਹਾਂਜੀ ਭੈਣ ਜੀ, ਹਾਂਜੀ ਹਾਂਜੀ, ਦੱਸੋ ਕੀ ਗੱਲ ਹੈ?
ਮੈਂ ਤੇ ਬਸ ਤਾਂ ਫੋਨ ਕੀਤਾ ਸੀ, ਰੋਜ਼ ਤੇ ਤੁਸੀਂ ਫੋਨ ਕਰਦੇ ਸੀ, ਰਾਤੀ ਗੱਲ ਕਰ ਲੈਂਦੇ ਸੀ, ਮੈਨੂੰ ਕੁਛ ਨਾ ਕੁਛ ਦੱਸ ਦਿੰਦੇ ਸੀ ਕਿ ਬੱਚੇ ਠੀਕ ਨੇ। ਅੱਜ ਪੰਜ ਸੱਤ ਦਿਨ ਹੋ ਗਏ ਨੇ, ਹਰਪ੍ਰੀਤ ਗਈ ਹੋਈ ਹੈ ਤੇ ਮੇਰੇ ਦਿਲ ਨੂੰ ਬੜਾ ਹੋਵੇ ਕਿ ਕੱਲ ਦਾ ਤੁਹਾਡਾ ਫੋਨ ਨਹੀਂ ਆਇਆ। ਮੈਂ ਕਿਹਾ ਚੱਲ ਇੱਕ ਫੋਨ ਹੀ ਕਰ ਲਵਾਂ।
ਉਹ ਨਾ ਭੈਣ ਜੀ, ਮੈਨੂੰ ਟਾਈਮ ਹੀ ਨਹੀਂ ਲੱਗਾ ਕੱਲ ਫੋਨ ਕਰਨ ਦਾ। ਬਾਕੀ ਤੁਸੀਂ ਚਿੰਤਾ ਨਾ ਕਰੋ, ਬਹੁਤ ਵਧੀਆ ਨੇ ਮਾਵਾਂ ਧੀਆਂ, ਬਹੁਤ ਖੁਸ਼ ਨੇ। ਖੁਸ਼ੀ ਵੀ ਨਾ ਹੁਣ ਅੱਗੇ ਨਾਲੋਂ ਬਹੁਤ ਠੀਕ ਹੋ ਗਈ ਆ।
ਚਲੋ ਮਹਾਰਾਜ ਦਾ ਸ਼ੁਕਰ ਹੈ, ਗੁਰੂ ਘਰ ਜਾ ਕੇ ਨਾ ਮੱਥਾ ਟੇਕ ਕੇ ਆਵਾਂਗੀ, ਹੱਥ ਜੋੜ ਕੇ ਬਾਬਾ ਜੀ ਦਾ ਸ਼ੁਕਰੀਆ ਕਰਾਂਗੀ ਕਿ ਬਾਬਾ ਜੀ ਤੁਸੀਂ ਦੋਨਾਂ ਬੱਚਿਆਂ ਨੂੰ ਮਿਲਵਾਇਆ ਜੇ ਤੇ ਕੁੜੀ ਠੀਕ ਵੀ ਹੈ। ਮੈਂ ਨਾ ਗੁਰਜੀਤ ਭੈਣ ਜੀ ਕੁਝ ਕਹਿਣਾ ਸੀ।
ਦੱਸੋ ਭੈਣ ਜੀ, ਕੀ ਕਹਿਣਾ ਸੀ?
ਪਤਾ ਕੀ ਗੱਲ ਹੈਗੀ ਜੇ, ਮੈਂ ਚਾਹੁੰਦੀ ਹਾਂ ਜੇ ਮਹਾਰਾਜ ਨੇ ਮੇਲ ਕਰਵਾ ਹੀ ਦਿੱਤਾ ਹੈ, ਤੇ ਸਾਰਾ ਕੁਝ ਹੁਣ ਠੀਕ ਵੀ ਹੋ ਜਾਣਾ ਚਾਹੀਦਾ।
ਵੇਖੋ ਭੈਣ ਜੀ, ਤੁਸੀਂ ਜਿਹੜੀ ਗੱਲ ਕਹਿਣਾ ਚਾਹੁੰਦੇ ਨਾ, ਮੈਂ ਸਮਝਦੀ ਵੀ ਤੁਹਾਡੀ ਗੱਲ, ਪਰ ਤੁਸੀਂ ਨਾ ਇੰਨੇ ਕਾਹਲੇ ਨਾ ਪਾਓ।
ਸੁੱਖ।
ਕਹਿੰਦੇ ਆ ਨਾ, ਕਿਸੇ ਵੇਲੇ ਕੁਝ ਗੱਲਾਂ ਨਾ ਵਕਤ ਤੇ ਛੱਡ ਦੇਣੀਆਂ ਚਾਹੀਦੀਆਂ ਨੇ।
ਸਹੀ ਕਿਹਾ ਜੇ ਤੁਸੀਂ, ਬਿਲਕੁਲ ਠੀਕ ਕਿਹਾ ਜੇ। ਮੈਂ ਨਾ ਕਿਸੇ ਵੇਲੇ ਕਾਹਲੀ ਪੈ ਜਾਂਦੀ ਹਾਂ, ਪਰ ਕੀ ਕਰਾਂ, ਮਾਂ ਵਾ ਨਾ, ਰਹਿ ਰਹਿ ਕੇ ਨਾ ਖਿਆਲ ਆਉਂਦੇ ਰਹਿੰਦੇ ਮੇਰੇ ਮਨ ਵਿੱਚ ਕਿ ਸੁੱਖ ਉਹਦੇ ਨਾਲ ਠੀਕ ਵਰਤਾਓ ਕਰਦਾ ਹੋਏਗਾ ਨਾ, ਕਿਉਂਕਿ ਮੈਨੂੰ ਕੁਝ ਦੱਸਿਆ ਤੇ ਜਾਂਦਾ ਨਹੀਂ। ਹਰਪ੍ਰੀਤ ਦਾ ਫੋਨ ਤਾਂ ਤੁਸੀਂ ਪਹਿਲਾਂ ਹੀ ਰਖਵਾਤਾ ਸੀ ਕਿ ਫੋਨ ਆਪਣਾ ਛੱਡ ਕੇ ਆਵੇ, ਤੇ ਇਸ ਲਈ ਉਹ ਤਾਂ ਮੇਰੇ ਨਾਲ ਗੱਲ ਨਹੀਂ ਕਰਦੀ ਸੀ, ਤੁਸੀਂ ਕਰਦੇ ਸੀ। ਬੜਾ ਮਨ ਸੀ ਕਿ ਚੱਲ ਮੈਂ ਦੋਨਾਂ ਬੱਚਿਆਂ ਨੂੰ ਵੇਖਾਂ ਹੱਸਦੇ ਖੇਡਦੇ। ਚਲੋ ਮਹਾਰਾਜ ਕਰੇ ਠੀਕ ਹੀ ਹੋਣ। ਫੇਰ ਵੀ ਇੰਨੇ ਦਿਨ ਹੋ ਗਏ ਨੇ, ਕਿਤੇ ਨਾ ਕਿਤੇ ਤਾਂ ਕੁਝ ਮਹਿਸੂਸ ਤਾਂ ਤੁਹਾਨੂੰ ਹੋ ਹੀ ਗਿਆ ਹੋਏਗਾ ਨਾ ਕਿ ਸੁੱਖ ਕਿੱਦਾਂ ਚੱਲਦਾ ਪਿਆ ਉਹਦੇ ਨਾਲ, ਹੁਣ ਇਹਨੂੰ ਅਪਣਾਇਆ ਹੈ ਕਿ ਨਹੀਂ ਅਪਣਾਇਆ, ਜਾਂ ਕਿੱਦਾਂ ਬਿਹੇਵ ਕਰਨ ਦਿਆ ਵਾ।
ਵੇਖ ਵੇਖੋ ਭੈਣ ਜੀ, ਹਜੇ ਤੇ ਮੈਂ ਇਸ ਬਾਰੇ ਤੁਹਾਡੇ ਨਾਲ ਕੋਈ ਗੱਲ ਨਹੀਂ ਕਰ ਸਕਦੀ। ਬਾਕੀ ਜੇ ਵਕਤ ਨੇ ਚਾਹਿਆ ਤੇ ਹੋ ਸਕਦਾ ਵਾ ਤੁਹਾਡੀਆਂ ਕਈਆਂ ਗੱਲਾਂ ਰੱਬ ਅੱਗੇ ਹਾਜ਼ਰੀ ਲੱਗ ਜੇ ਉਹਨਾਂ ਗੱਲਾਂ ਦੀ, ਤੇ ਰੱਬ ਤੁਹਾਡੇ ਫੈਸਲੇ ਨੂੰ ਆਸ਼ੀਰਵਾਦ ਦੇਵੇ ਤੇ ਉਹ ਫੈਸਲਾ ਤੁਹਾਡਾ ਅੱਗੇ ਆ ਹੀ ਜਾਵੇ।
ਚਲੋ ਮਹਾਰਾਜ ਕਰੇ ਸਭ ਕੁਝ ਠੀਕ ਹੀ ਹੋ ਜੇ।
ਚਲੋ
ਉਹਦੀ ਕਿਤੇ ਨਾ ਕਿਤੇ ਜਾ ਕੇ ਨਾ ਮਿਹਰ ਹੋ ਹੀ ਜਾਂਦੀ ਹੈ। ਅਸੀਂ ਸੋਚਦੇ ਕੁਝ ਹੋਰ ਆ, ਪਰ ਹੋ ਕੁਝ ਹੋਰ ਜਾਂਦਾ ਹੈ, ਕਿਉਂਕਿ ਚਾਹੁੰਦਾ ਜੋ ਹੈ ਨਾ ਰੱਬ, ਹੋਣਾ ਉਹੀ ਹੈ। ਅਸੀਂ ਲੱਖ ਜ਼ੋਰ ਲਾ ਲਈਏ ਕਿ ਨਹੀਂ, ਇਹ ਕੰਮ ਏਦਾਂ ਨਹੀਂ, ਏਦਾਂ ਬਣ ਜਾਵੇ, ਪਰ ਜੋ ਮਹਾਰਾਜ ਨੇ ਕਰਨਾ ਨਾ, ਉਹਦੇ ਅੱਗੇ ਸਾਡਾ ਕਿਸੇ ਦਾ ਕੋਈ ਜ਼ੋਰ ਨਹੀਂ ਹੈਗਾ। ਜੇ ਮਹਾਰਾਜ ਨੇ ਮਿਲਵਾਇਆ ਨਾ, ਤੇ ਉਹਦੇ 'ਚ ਕੋਈ ਨਾ ਕੋਈ ਤਾਂ ਜ਼ਰੂਰ ਰਾਜ਼ ਹੈਗਾ ਵੈ ਕਿ ਹਰਪ੍ਰੀਤ ਠੀਕ ਵੀ ਹੋਈ ਹੈ, ਦੁਬਾਰਾ ਉਹ ਸਕੂਲ ਤੱਕ ਗਈ ਹੈ ਜਿੱਥੇ ਆਪਣੀ ਲੀਨ ਪੜ੍ਹਦੀ ਸੀ, ਸੁੱਖ ਦੀ ਖੁਸ਼ੀ, ਤੇ ਅੱਜ ਹਰਪ੍ਰੀਤ ਘਰ ਤੱਕ ਗਈ ਹੈ। ਇਹ ਸਾਰੀਆਂ ਚੀਜ਼ਾਂ ਨਾ ਕਿਤੇ ਨਾ ਕਿਤੇ ਇਸ਼ਾਰਾ ਦਿੰਦੀਆਂ ਵੀ ਨੇ ਕਿ ਬਾਬਾ ਜੀ ਸਭ ਕੁਝ ਠੀਕ ਕਰਨਗੇ, ਚਾਹੇ ਦੇਰ ਸਵੇਰ ਕਰਨ, ਪਰ ਕਰਨਗੇ ਜ਼ਰੂਰ। ਚਲੋ ਠੀਕ ਹੈ ਭੈਣ ਜੀ, ਤੁਸੀਂ ਆਪਣਾ, ਸਿਮਰਤ ਦਾ, ਕਾਕੇ ਦਾ ਤੇ ਉਹਦੇ ਸੁੱਖ ਦੇ ਪਰਿਵਾਰ ਦਾ ਧਿਆਨ ਰੱਖਣਾ।
ਠੀਕ ਹੈ ਭੈਣ ਜੀ, ਕੋਈ ਗੱਲ ਨਹੀਂ, ਤੁਸੀਂ ਕਿਸੇ ਗੱਲ ਦੀ ਨਾ ਚਿੰਤਾ ਨਾ ਕਰੋ। ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।
ਰੁਕ ਜਾ ਜਰਾ ਤੂੰ, ਰੁਕ ਜਾ, ਠਹਿਰ ਜਾ, ਠਹਿਰ ਜਾ, ਆਰਾਮ ਨਾਲ, ਧੀਰੇ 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 ਧੀਰੇ, ਠੀਕ ਹੈ? ਓਏ, ਹੁਣ ਮੇਰੀ ਟਰਨ, ਚਲੋ ਆ ਜਾਓ। ਪਕੜ ਲਓ, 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 ਪਕੜ ਲਓ। ਮੇਰਾ ਬੁੱਗਾ।
ਅੱਜ ਤੇ ਨਾ ਖੁਸ਼ੀ ਸਾਡੀ ਇੰਨੀ ਖੁਸ਼ ਹੈ ਨਾ ਹਰਪ੍ਰੀਤ, ਮੈਨੂੰ ਵੇਖ ਕੇ ਬੜੀ ਖੁਸ਼ੀ ਹੋਈ।
ਹਾਂ, ਬਿਲਕੁਲ ਠੀਕ ਹੈ ਹੁਣ।
ਹਾਂ, ਕਿਤੇ ਨਾ ਕਿਤੇ ਨਾ ਹੁਣ ਨਾ ਮੈਨੂੰ ਇਹ ਘਰ ਨਾ ਘਰ ਲੱਗਣ ਲੱਗ ਪਿਆ।
ਹਾਂਜੀ।
ਕਹਿੰਦੇ ਨਾ ਘਰ ਤੇ ਜਨਾਨੀਆਂ ਨਾਲ ਹੀ ਹੁੰਦਾ ਵਾ। ਅੱਗੇ ਮੈਂ ਆਨੀ ਹਨਾ, ਪਿਓ ਧੀ ਨਾ ਸ਼ਾਂਤ ਬੈਠੇ ਰਹਿੰਦੇ ਸੀ, ਖਾਲੀ ਖਾਲੀ ਜਿਹਾ ਮਹਿਸੂਸ ਹੁੰਦਾ ਸੀਗਾ, ਘਰ ਘਰ ਲੱਗਦਾ ਹੀ ਨਹੀਂ। ਬੇਸ਼ੱਕ ਅਸੀਂ ਕਦੀ ਨਾ ਮਹਿਸੂਸ ਨਹੀਂ ਹੋਣ ਦਿੱਤਾ, ਮੈਂ ਜਾਂ ਸਿਮਰਤ ਹਰ ਵੇਲੇ ਕੋਈ ਨਾ ਕੋਈ ਇੱਥੇ ਆਉਂਦੇ ਰਹਿੰਦੇ ਹਾਂ, ਪਰ ਫਿਰ ਵੀ ਇਕੱਲਾਪਨ ਤੇ ਘਰ ਦੇ ਵਿੱਚ ਹੈਗਾ ਹੀ। ਉਹ ਬੱਚੀ ਕਿਤੇ ਨਾ ਕਿਤੇ ਸ਼ਾਇਦ ਮਹਿਸੂਸ ਵੀ ਕਰਦੀ ਸੀ, ਤਾਂ ਹੀ ਬਿਮਾਰ ਹੋ ਗਈ। ਤੂੰ ਨਾ ਲੀਨ ਨੂੰ ਇੰਨਾ ਪਿਆਰ ਕਰਕੇ ਹਨਾ, ਸਾਡੀ ਖੁਸ਼ੀ ਨੂੰ ਤੇਰੀ ਤੇ ਲੀਨ ਆ, ਵੇਖ ਕਿੰਨੀ ਵਧੀਆ ਖੁਸ਼ ਹੋ ਗਈ ਆ।
ਹਾਂ, ਤੁਸੀਂ ਫਿਕਰ ਨਾ ਕਰੋ, ਹੁਣ ਬਿਲਕੁਲ ਠੀਕ ਹੈਗੀ ਆ ਹੁਣ।
ਤੈਨੂੰ ਪਤਾ ਜਦੋਂ ਸਕੂਲੋਂ ਆਂਦੀ ਸੀ ਨਾ, ਘਰ ਆ ਕੇ ਕਦੀ ਇਸ ਤਰ੍ਹਾਂ ਇੰਨਾ ਨਹੀਂ ਖੇਲਦੀ ਹੁੰਦੀ ਸੀ। ਭਾਵੇਂ ਸਿਮਰਤ ਨਾ ਇੰਨਾ ਬਹੁਤ ਕਰਦੀ ਸੀ, ਉਹਨੇ ਕਦੀ ਉਹਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਸੀ, ਪਰ ਫਿਰ ਵੀ ਮਾਂ ਤੇ ਮਾਂ ਹੀ ਹੁੰਦੀ ਆ ਨਾ। ਸੁੱਖ ਇਹਨਾਂ ਗੱਲਾਂ ਨੂੰ ਹਜੇ ਨਾ ਸਮਝਦਾ ਨਹੀਂ ਆ, ਸਮਝੇਗਾ ਹੌਲੀ ਹੌਲੀ। ਵੇਖ ਅੱਜ ਕਿੰਨੀ ਖੁਸ਼ ਆ। ਮਾਂ ਤੇ ਮਾਂ ਹੀ ਆ ਨਾ ਫਿਰ ਅਕਸਰ ਮਾਂ ਦਾ ਪਿਆਰ ਜਦੋਂ ਬੱਚੇ ਨੂੰ ਮਿਲਣਾ ਵਾ ਤੇ ਬੱਚੇ ਨੇ ਤੇ ਆਪਣੇ ਆਪ ਠੀਕ ਹੋ ਜਾਣਾ, ਖੁਸ਼ ਹੋ ਜਾਣਾ। ਵੇਖ ਹੁਣ ਤੇ ਲੱਗਦੀ ਨਹੀਂ ਕਿ ਇਹ ਉਹੀ ਖੁਸ਼ੀ ਆ ਸਾਡੀ।
ਨਹੀਂ, ਹੁਣ ਖੇਲਿਆ ਕਰੇਗੀ।
ਅੱਛਾ ਹਰਪ੍ਰੀਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਮੈਂ ਰਾਤੀ ਵੇਖਿਆ ਸੀ ਤੂੰ ਆਪਣੇ ਕੱਪੜੇ ਪੈਕ ਕਰਨ ਨੀ, ਕੀ ਗੱਲ ਹੋ ਗਈ, ਕੱਪੜੇ ਕਿਉਂ ਪੈਕ ਕੀਤੇ ਤੂੰ?
ਮਾਸੀ ਜੀ, ਮੈਂ ਨਾ ਸੁੱਖ ਨਾਲ ਜ਼ੁਬਾਨ ਕੀਤੀ ਸੀ ਕਿ ਜਿਸ ਦਿਨ ਇਹ ਬੇਟੀ ਠੀਕ ਹੋ ਜਾਏਗੀ ਨਾ ਆਪਣੀ ਲੀਨ, ਤੇ ਮੈਂ ਇਸ ਘਰ ਚੋਂ ਚਲ ਜਾਵਾਂਗੀ। ਤੇ ਹੁਣ ਬੇਟੀ ਦੇਖੋ ਬਿਲਕੁਲ ਠੀਕ ਹੈ, ਖੇਲ ਰਹੀ ਹੈ, ਖਾ ਪੀ ਰਹੀ ਹੈ, ਹੁਣ ਉਹਨੂੰ ਟ੍ਰੀਟਮੈਂਟ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ ਤੇ ਹੁਣ ਮੈਂ ਚੱਲ ਜਾਣਾ ਇੱਥੋਂ, ਇਸ ਕਰਕੇ। ਤੇ
ਵੇਖ ਹਰਪ੍ਰੀਤ, ਜੇ ਤੂੰ ਦੋ ਚਾਰ ਦਿਨ ਹੋਰ ਰਹਿ ਜੇ।
ਮੈਨੂੰ ਪਤਾ ਹੈ ਤੁਸੀਂ ਜੋ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ। ਤੁਹਾਨੂੰ ਪਤਾ ਹੈ ਮੈਂ ਇਹ ਜਿਹੜੇ ਦਿਨ ਇਹਦੇ ਨਾਲ ਬਿਤਾਏ ਨੇ ਨਾ, ਉਹ ਸਭ ਨਾ ਮੇਰੇ ਇੰਨੇ ਖੁਸ਼ੀਆਂ ਦੇ ਭਰੇ ਸੀ ਨਾ, ਇਹ ਤਿੰਨ ਸਾਲਾਂ 'ਚ ਮੈਂ ਇੰਨੀ ਖੁਸ਼ ਨਹੀਂ ਸੀ ਹੋਈ। ਉਹ ਸਭ ਮੈਂ ਸਮੇਟ ਕੇ ਨਾ ਆਪਣੀ ਝੋਲੀ 'ਚ ਪਾ ਕੇ ਉਹਨੂੰ ਨਾਲ ਲੈ ਕੇ ਜਾ ਰਹੀ ਹਾਂ। ਮਾਸੀ ਜੀ, ਮੈਂ ਨਾ ਹੁਣ ਅਣਜਾਣੇ 'ਚ ਵੀ ਕੋਈ ਇਹੋ ਜਿਹੀ ਗਲਤੀ ਨਹੀਂ ਕਰਨਾ ਚਾਹੁੰਦੀ ਕਿ ਮੈਂ ਫਿਰ ਸੁੱਖ ਦੀ ਨਿਗਾਹ 'ਚ ਡਿੱਗ ਜਾਵਾਂ। ਜੇ ਰੱਬ ਮੈਨੂੰ ਇੱਥੋਂ ਤੱਕ ਲੈ ਕੇ ਆਇਆ ਨਾ, ਮੈਂ ਹੁਣ ਉਹ ਤੇ ਡੋਰੀਆਂ ਸੁੱਟ ਦਿੱਤੀਆਂ ਨੇ, ਉਹ ਮੈਨੂੰ ਅੱਗੇ ਵੀ ਵੇਖਿਓ ਲੈ ਕੇ ਜਾਏਗਾ।
ਜ਼ਰੂਰ।
ਉਹਦੀ ਰਜ਼ਾ 'ਚ ਹੁਣ ਮੈਂ ਰਹਿਣਾ ਚਾਹੁੰਦੀ ਹਾਂ।
ਜ਼ਰੂਰ ਹੋਏਗਾ ਹਰਪ੍ਰੀਤ, ਇਹ ਜ਼ਰੂਰ ਹੋਏਗਾ।
ਹਾਂਜੀ ਮਾਸੀ।
ਕਦੇ ਨਾ ਕਦੇ ਤਾਂ ਰੱਬ ਸੁੱਖ ਨੂੰ ਵੀ ਇਹ ਚਾਨਣ ਪਾਏਗਾ ਹੀ ਕਿ ਆਪਣਾ ਘਰ ਸੰਭਾਲ ਲਵੇ ਸੁੱਖ।
ਮਾਸੀ, ਇੱਕ ਗੱਲ ਦੱਸਾਂ, ਮੈਂ ਜੋ ਮਹਿਸੂਸ ਕੀਤਾ ਹੈ, ਹੋ ਸਕਦਾ ਮੈਂ ਗਲਤ ਹੋਵਾਂ।
ਹਾਂ, ਦੱਸ।
ਸੁੱਖ ਨਾ ਠੀਕ ਹੈ ਮੈਨੂੰ ਗੁੱਸੇ ਨਾਲ ਵਿੱਚ ਵਿੱਚ ਬੋਲਦਾ ਹੁੰਦਾ ਸੀ, ਪਰ ਮੈਂ ਨਾ ਉਹਦੀ ਅੱਖਾਂ 'ਚ ਨਾ ਨਫ਼ਰਤ ਦੇ ਨਾਲ ਨਾਲ ਨਾ ਇੱਕ ਉਮੀਦ ਜੀ ਦੇਖੀ ਹੈ। ਦੇਖੋ, ਹੁਣ ਤੱਕ ਉਹਨੇ ਮੈਨੂੰ ਤਕਲਾ- ਤਲਾਕ ਵੀ ਕਿਹੜਾ ਦਿੱਤਾ ਹੈ? ਉਹ ਵੀ ਕਿਤੇ ਨਾ ਕਿਤੇ ਚਾਹੁੰਦਾ ਹੈ ਕਿ ਮੈਂ ਘਰ ਆ ਜਾਵਾਂ, ਪਰ ਪਤਾ ਨਹੀਂ ਉਹ ਦੇਖਦਾ ਸੀ ਨਾ ਜਦੋਂ ਇਹਨੂੰ ਵੇਖਣ ਆਉਂਦਾ ਸੀ ਜਾਂ ਮੈਨੂੰ ਵੇਖਣ ਆਉਂਦਾ ਸੀ, ਕੁਝ ਕਹਿੰਦਾ ਸੀ, ਪਰ ਮੈਂ ਮਹਿਸੂਸ ਕੀਤਾ ਜੋ ਮੇਰੀ ਫੀਲਿੰਗ ਹੈ ਕਿ ਉਹ ਵੀ ਚਾਹੁੰਦਾ ਹੈ ਮਾਸੀ ਰਿਸ਼ਤਾ ਜੁੜ ਜਾਵੇ, ਬਸ ਮੂੰਹੋਂ ਨਹੀਂ ਕਹਿ ਰਿਹਾ। ਤੇ
ਕੋਈ ਗੱਲ ਨਹੀਂ, ਜੇ ਉਹ ਦਿਲੋਂ ਚਾਹੁੰਦਾ ਨਾ, ਇੱਕ ਨਾ ਇੱਕ ਦਿਨ ਨਾ ਉਹ ਗੱਲ ਨਾ ਉਹਦੇ ਮੂੰਹ ਤੇ ਵੀ ਜ਼ਰੂਰ ਆਊਗੀ। ਇਹ ਘਰ ਨਾ ਖੁਸ਼ੀਆਂ ਨਾਲ ਜ਼ਰੂਰ ਭਰੇਗਾ। ਤੂੰ ਤੇ ਸੁੱਖ ਇਕੱਠੇ ਲੀਨ ਦੀ ਪਰਵਰਿਸ਼ ਕਰੋਗੇ।
ਹਾਂ ਮਾਸੀ।